ਨੇ ਇੱਥੇ ਗੋਲੀ ਕਾਂਡ ਜਿਹੜਾ ਕੀਤਾ ਤੇ ਅਜੀਤ ਸਿੰਘ ਜਿਨ੍ਹਾਂ ਦੇ ਪੱਟਾਂ ਦੇ ਵਿੱਚ ਗੋਲੀਆਂ ਲੱਗੀਆਂ ਤੇ ਕਈ ਸਿੰਘ ਇੱਥੇ ਜ਼ਖਮੀ ਹੋਏ ਤੇ ਬਹਿਬਲ ਦੋ ਨੌਜਵਾਨ ਸ਼ਹੀਦ ਹੋਏ।
ਜੀ।
ਗੋਲੀ ਢਿਲਵਾਂ ਦੇ ਵਿੱਚ ਵੀ ਜਾ ਕੇ ਇਹਨਾਂ ਨੇ ਚਲਾਈ ਤੇ ਗੋਲੀ ਪੰਜ ਗਰਾਈ ਜਿਹੜੀ ਉੱਥੇ ਵੀ ਧਰਨੇ ਤੇ ਬੈਠੇ ਸੀ, ਉੱਥੇ ਵੀ ਗੋਲੀ ਚਲਾਈ ਇਹਨਾਂ ਨੇ।
ਜੀ।
ਇਹ ਕਈ ਥਾਈਂ ਇਹਨਾਂ ਨੇ ਗੋਲੀ ਉਸ ਦਿਨ ਚੌਦਾਂ ਅਕਤੂਬਰ ਨੂੰ ਇੱਥੇ ਸਵੇਰ ਸ਼ਾਂਤਮਈ ਸਿੱਖਾਂ ਦੇ ਉੱਤੇ ਬੈਠਿਆਂ ਦੇ ਉੱਤੇ ਗੋਲੀਆਂ ਚਲਾਈਆਂ।
ਸੋ ਦੋਸਤੋ, ਤੁਸੀਂ ਜੁੜੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਮੈਂ ਪਹੁੰਚਿਆ ਕੋਟਕਪੂਰਾ ਚੌਂਕ ਦੇ ਵਿੱਚ, ਜਿਹੜਾ ਕਿ ਬੱਤੀਆਂ ਵਾਲਾ ਚੌਂਕ ਕਹਿੰਦੇ ਵੱਜਦਾ ਹੈ। ਜਦੋਂ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਦੋਂ ਬੇਅਦਬੀਆਂ ਹੋਈਆਂ ਸੀਗੀਆਂ, ਬੁਰਜ ਜਵਾਹਰ ਸਿੰਘ ਵਾਲਾ ਤੋਂ ਗੁਰੂ ਗ੍ਰੰਥ ਸਾਹਿਬ ਨੂੰ ਚੋਰੀ ਚੁੱਕ ਲਿਆ ਸੀਗਾ, ਜਿਹੜੇ ਪੱਤਰੇ ਸੀਗੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਹੈਗੇ ਸੀਗੇ, ਗਲੀਆਂ ਦੇ ਵਿੱਚ ਰੁਲਾਏ- ਰੋਲੇ ਗਏ ਸੀਗੇ। ਸੋ ਉਸ ਟਾਈਮ ਇੱਥੇ ਹੀ ਧਰਨਾ ਲੱਗਿਆ ਸੀਗਾ, ਇੱਥੇ ਗੋਲੀकांਡ ਵੀ ਹੋਇਆ ਸੀਗਾ, ਪਾਣੀ ਦੀਆਂ ਬੁਛਾੜਾਂ ਇੱਥੇ ਚਲਾਈਆਂ ਗਈਆਂ ਸੀਗੀਆਂ। ਸੋ ਬਹੁਤ ਹੀ ਵੱਡਾ ਬਵਾਲ ਉੱਠਿਆ ਸੀਗਾ। ਸੋ ਇੱਥੇ ਸਾਡੇ ਨਾਲ ਸਿੱਖ ਸੰਗਤ ਹੈਗੀ ਹੈ, ਜਿਨ੍ਹਾਂ ਨੇ ਅੱਜ ਫਿਰ ਦੁਬਾਰਾ ਉਸੇ ਅ, ਉਸੇ ਘਟਨਾ ਨੂੰ ਦੁਹਰਾਉਣ ਵਾਸਤੇ, ਸਰਕਾਰਾਂ ਨੂੰ ਯਾਦ ਕਰਾਉਣ ਦੇ ਵਾਸਤੇ ਇੱਥੇ ਧਰਨਾ ਪ੍ਰਦਰਸ਼ਨ ਸਵੇਰ ਤੋਂ ਲੈ ਕੇ ਲੱਗਿਆ ਹੋਇਆ ਹੈ। ਸੋ ਗੱਲਬਾਤ ਕਰਦੇ ਹਾਂ। ਸੋ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ ਜੀ, ਪਹਿਲਾਂ ਦਰਸ਼ਕਾਂ ਨੂੰ ਤੁਸੀਂ ਆਪਣਾ ਨਾਮ ਤੇ ਜਥੇਬੰਦੀ ਦੱਸ ਦਿਓ।
ਅਸੀਂ ਆਜ਼ਾਦ ਬੰਦੇ ਆਂ ਤੇ ਆਜ਼ਾਦ ਹੀ ਅਸੀਂ ਲੜਾਈ ਲੜਦੇ ਆਂ। ਇਹ ਲੜਾਈ ਸਾਰੀ ਜਿਹੜੀ ਹੈ ਆ ਸਮੁੱਚੀ ਟੀਮ ਇੱਥੋਂ ਇਲਾਕੇ ਦੇ ਸਿੰਘ, ਨੌਂ ਸਾਲ ਬਾਅਦ ਅਸੀਂ ਉਸੇ ਖੂਨੀ ਚੌਂਕ ਦੇ ਵਿੱਚ ਖੜੇ ਆਂ, ਜਿੱਥੇ ਸੁਮੇਧ ਸੈਣੀ ਨੇ, ਉਮਰਾ ਨੰਗਲ ਨੇ, ਐਸਐਸਪੀ ਸ਼ਰਮੇ ਨੇ ਤੇ ਮਾਨ ਨੇ, ਜਿਹੜਾ ਇੱਥੋਂ ਦਾ ਐਸਐਸਪੀ ਸੀ, ਤੇ ਹੋਰ ਜਿੰਨੀ ਪੁਲਿਸ ਟੀਮ ਸੀ ਲੁਧਿਆਣੇ ਦੀ, ਫਾਜ਼ਿਲਕਾ ਦੀ, ਜਿਨ੍ਹਾਂ ਨੇ ਇੱਥੇ ਗੋਲੀ ਕਾਂਡ ਕੀਤਾ।
ਜੀ। ਜੀ।
ਤੇ ਜਸਟਿਸ ਰਣਜੀਤ ਸਿੰਘ ਦੀ ਰਿਪੋਰਟ ਬਣੀ, ਕੰਵਰ ਵਿਜੇ ਪ੍ਰਤਾਪ ਨੇ ਸਾਰਾ ਕੁਝ ਕੀਤਾ, ਜੱਜ ਕਾਟਜੂ ਰਿਟਾਇਰ ਸੀ, ਉਹਨਾਂ ਨੇ ਸਾਰੀ ਰਿਪੋਰਟ ਬਣਾਈ।
ਜੀ।
ਪਰ ਇਨਸਾਫ ਜਿਹੜਾ ਅਧੂਰਾ ਹੈ ਤੇ ਕਈ ਸਰਕਾਰਾਂ ਬਦਲ ਗਈਆਂ ਤੇ ਗੋਲੀ ਕਿਹਦੇ ਕਹਿਣ ਤੇ ਚੱਲੀ ਸੀ ਤੇ ਕਿਹਦੀ ਗੱਲ ਕਿਹਦੇ ਨਾਲ ਫੋਨ ਤੇ ਹੋਈ, ਮੁਖਤਾਰ ਬਰਾੜ ਦੀ ਸੁਖਬੀਰ ਬਾਦਲ ਨਾਲ ਤੇ ਉਮਰਾ ਨੰਗਲ ਨਾਲ, ਤੇ ਇੱਥੇ ਸਾਰਾ ਚੌਂਕ ਦੇ ਵਿੱਚ ਕੈਮਰਿਆਂ ਦੇ ਵਿੱਚ ਰਿਕਾਰਡ ਆ ਸਾਰਾ ਕੁਝ।
ਜੀ।
ਜਿੰਨਾ ਜਿੰਨਾ ਟਾਈਮ ਗੱਲ ਹੋਈ ਮੁਖਤਾਰ ਬਰਾੜ ਦੀ, ਜਿਹੜਾ ਸੁਖਬੀਰ ਬਾਦਲ ਦਾ ਜਿਹੜਾ ਸਲਾਹਕਾਰ ਸੀ ਇੱਕ, ਤੇ ਤੇ ਸੁਖਬੀਰ ਬਾਦਲ ਤੇ ਸੁਮੇਧ ਸੈਣੀ, ਇਹਨਾਂ ਨੇ ਇੱਥੇ ਗੋਲੀ ਕਾਂਡ ਜਿਹੜਾ ਕੀਤਾ ਤੇ ਅਜੀਤ ਸਿੰਘ ਜਿਨ੍ਹਾਂ ਦੇ ਪੱਟਾਂ ਦੇ ਵਿੱਚ ਗੋਲੀਆਂ ਲੱਗੀਆਂ ਤੇ ਕਈ ਸਿੰਘ ਇੱਥੇ ਜ਼ਖਮੀ ਹੋਏ ਤੇ ਬਹਿਬਲ ਦੋ ਨੌਜਵਾਨ ਸ਼ਹੀਦ ਹੋਏ।
ਜੀ। ਜੀ। ਜੀ।
ਗੋਲੀ ਢਿਲਵਾਂ ਦੇ ਵਿੱਚ ਵੀ ਜਾ ਕੇ ਇਹਨਾਂ ਨੇ ਚਲਾਈ ਤੇ ਗੋਲੀ ਪੰਜ ਗਰਾਈ ਜਿਹੜੀ ਉੱਥੇ ਵੀ ਧਰਨੇ ਤੇ ਬੈਠੇ ਸੀ, ਉੱਥੇ ਵੀ ਗੋਲੀ ਚਲਾਈ ਇਹਨਾਂ ਨੇ।
ਜੀ।
ਇਹ ਕਈ ਥਾਈਂ ਇਹਨਾਂ ਨੇ ਗੋਲੀ ਉਸ ਦਿਨ ਚੌਦਾਂ ਅਕਤੂਬਰ ਨੂੰ ਇੱਥੇ ਸਵੇਰ ਸ਼ਾਂਤਮਈ ਸਿੱਖਾਂ ਦੇ ਉੱਤੇ ਬੈਠਿਆਂ ਦੇ ਉੱਤੇ ਗੋਲੀਆਂ ਚਲਾਈਆਂ ਤੇ ਸਿੱਖ ਇਨਸਾਫ ਮੰਗਦੇ ਸੀ ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਅਦਬੀ ਦਾ ਸ਼ਾਂਤਮਈ ਤਰੀਕੇ ਨਾਲ ਧਾਰਾ ਚੌਦਾਂ ਉੱਨੀ ਇੱਕੀ ਦੇ ਮੁਤਾਬਕ। ਤੇ ਪਰ ਨਾ ਉਸ ਸਮੇਂ ਦੀ ਸਰਕਾਰ ਬਾਦਲ ਨੇ ਤਾਂ ਗੋਲੀ ਚਲਾਤੀ ਤੇ ਕੈਪਟਨ ਸਰਕਾਰ ਨੇ ਵੀ ਜੋ ਕੁਝ ਸੱਚ ਉਸ ਸਮੇਂ ਸਾਹਮਣੇ ਆਇਆ ਦੋ ਹਜ਼ਾਰ ਅਠਾਰਾਂ ਦੇ ਵਿੱਚ, ਜਿਹੜਾ ਐਸਐਸਪੀ ਸ਼ਰਮਾ ਫੜਿਆ ਗਿਆ ਤੇ ਅਣਪਛਾਤੀ ਬਾਈਬਲ ਦੀ ਪੁਲਿਸ ਸੀ ਉਹ ਸਾਹਮਣੇ ਆਈ ਤੇ ਜਿਹੜੇ ਸਰਸੇ ਵਾਲੇ ਦੇ ਚੇਲੇ ਸੀ ਮਹਿੰਦਰਪਾਲ ਬਿੱਟੂ ਜਿਹੜਾ ਮਾਰਤਾ ਇੱਕ ਗੁਰਦੇਵ ਪ੍ਰੇਮੀ ਡੇਰਾ ਪ੍ਰੇਮੀ ਸੀ ਜਿਹੜਾ ਬੁਰਜਵਰ ਸਿੰਘ ਵਾਲੇ ਦਾ ਸੀ, ਜਿਹਨੇ ਸਰੂਪ ਪਾਵਨ ਚੁਕਾਇਆ ਸੀ ਤੇ ਡੱਗੋ ਰਮਾਣੇ ਸ਼ਕਤੀ ਵਰਗਿਆਂ ਨੇ ਤੇ ਬਲਜੀਤ ਸਿੱਖਾਂ ਵਾਲਾ ਸਾਰੇ ਇਹਨਾਂ ਨੇ ਜਿਹੜਾ ਸਾਰਾ ਕੁਝ ਕੀਤਾ ਸੀ ਤੇ ਉਹ ਸੱਚ ਲੋਕਾਂ ਦੇ ਸਾਹਮਣੇ ਰਿਪੋਰਟ ਦੇ ਵਿੱਚ ਆ ਚੁੱਕਾ ਹੈ।
ਜੀ। ਜੀ, ਜੀ, ਜੀ,
ਪਰ ਭਗਵੰਤ ਮਾਨ ਦੀ ਸਰਕਾਰ ਹੈ ਜਿਹੜੀ ਉਹ ਇਨਸਾਫ ਨਹੀਂ ਦੇ ਰਹੀ।
ਜੀ।
ਇਨਸਾਫ ਵਾਸਤੇ ਅੱਜ ਇੱਥੇ ਦੁਬਾਰਾ ਹੀ ਜਦੋਜਹਿਦ ਕਰ ਰਹੇ ਹਾਂ। ਤੇ ਸੁਖਬੀਰ ਬਾਦਲ ਦੀ ਉਸ ਸਮੇਂ ਸਰਕਾਰ ਸੀ, ਲੋਕਾਂ ਨੇ ਉਹਨੂੰ ਨਕਾਰ ਦਿੱਤਾ। ਉਸ ਸਮੇਂ ਸਰਬੱਤ ਖਾਲਸਾ ਹੋਇਆ ਸੀ ਦੋ ਹਜ਼ਾਰ ਪੰਦਰਾਂ ਦੇ ਵਿੱਚ, ਉਦੋਂ ਇਹਨੂੰ ਪੰਥ ਦੇ ਵਿੱਚੋਂ ਵੀ ਸੇਕ ਦਿੱਤਾ ਸੀ ਤੇ ਉਦੋਂ ਇਹਨੂੰ ਚੋਣਾਂ ਦੇ ਵਿੱਚ ਵੀ ਲੋਕਾਂ ਨੇ ਨਕਾਰਤਾ ਸੀ। ਅੱਜ ਡਰਾਮੇਬਾਜ਼ੀ ਕਰ ਰਿਹਾ ਜਿਹੜੇ ਬੋਲ ਰਹੇ ਆ ਬਾਗੀ ਧੜਾ, ਇਹ ਵੀ ਉਦੋਂ ਨਾਲ ਸੀ, ਸਾਡੇ ਉਲਟ ਚੱਲਦੇ ਹੁੰਦੇ ਸੀ, ਸਾਨੂੰ ਸਾਡੇ ਤੇ ਪਰਚੇ ਪਾ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਘੱਲਦੇ ਰਹੇ ਆ। ਅਸੀਂ ਇਨਸਾਫ ਮੰਗਦੇ ਸੀ, ਸਾਡੇ ਤੇ ਬੜਾ ਜ਼ਬਰ ਜ਼ੁਲਮ ਹੋਇਆ। ਜਿਹੜਾ ਚਰਨਜੀਤ ਬਰਾੜ ਗਿੱਦੜਬਾਹੇ ਵਾਲਾ ਇੱਧਰਲਾ ਬੋਲਦਾ ਹੈ, ਉਹ ਵੀ ਉਸ ਸਮੇਂ ਸਾਡੇ ਉਲਟ ਸੁਲਟ ਬੜਾ ਬੋਲਦਾ ਰਿਹਾ ਤੇ ਅੱਜ ਉਹਨੂੰ ਵੀ ਪਤਾ ਲੱਗਿਆ, ਕਿਉਂਕਿ ਦੇਰ ਆਏ ਦਰੁਸਤ ਆਏ, ਉਹਨਾਂ ਨੂੰ ਹੀ ਸੱਚ ਦਾ ਪਤਾ ਲੱਗ ਗਿਆ, ਢੀਂਡਸੇ ਵਰਗਿਆਂ ਨੂੰ ਵੀ ਪਤਾ ਲੱਗ ਗਿਆ, ਮਲੂਕੇ ਵਰਗਿਆਂ ਨੂੰ ਵੀ ਪਤਾ ਲੱਗ ਗਿਆ, ਪਰ ਹੈ ਉਹ ਵੀ ਬਰਾਬਰ ਦੇ ਦੋਸ਼ੀ ਹੈ। ਤੇ ਅਸੀਂ ਤਾਂ ਭਗਵੰਤ ਮਾਨ ਦੀ ਸਰਕਾਰ ਹੈ ਜਾਂ ਕੇਂਦਰ ਦੀ ਸਰਕਾਰ ਹੈ, ਇਸ ਕੇਸ ਨੂੰ ਬੰਦ ਕਰੇ ਤੇ ਇਹਦਾ ਹੱਲ ਕਰਕੇ ਜੋ ਸਜ਼ਾਵਾਂ ਬਣਦੀਆਂ, ਕਿਉਂਕਿ ਕਾਨੂੰਨ ਮੁਤਾਬਕ ਹੀ ਮਿਲਣੀਆਂ ਜਿਹੜਾ ਜਿਹੜੀ ਧਾਰਾ ਲੱਗੀ ਹੈ, ਤੇ ਉਹ ਹੱਲ ਕਰਕੇ ਲੋਕਾਂ ਦਾ ਜਿਹੜਾ ਸਾਰਾ ਕੁਝ ਆ ਉਹ ਹਿਰਦੇ ਠਾਰਨ। ਤੇ ਹੁਣ ਸਰਕਾਰ ਇਸੇ ਦੀ ਹੈ ਤੇ ਇਸੇ ਅੱਗੇ ਅਸੀਂ ਆਸ ਰੱਖਦੇ ਹਾਂ।
ਖਾਲਸਾ ਜੀ, ਸਵਾਲ ਬੜਾ ਵੱਡਾ ਹੈਗਾ ਵੀ ਤੁਸੀਂ ਸਿੱਖ ਕੌਮ ਦੀ ਮੰਗ ਕਰਦੇ ਹੋ ਵੀ ਸਾਨੂੰ ਇਨਸਾਫ ਨਹੀਂ ਮਿਲਿਆ। ਦੋ ਹਜ਼ਾਰ ਪੰਦਰਾਂ ਦੇ ਵਿੱਚ ਤੁਹਾਡੀ ਆਪਣੀ ਹੀ ਸਰਕਾਰ ਸੀਗੀ, ਸ਼੍ਰੋਮਣੀ akali dal, ਤੁਹਾਡੀ ਆਪਣੀ ਹੀ ਪਾਰਟੀ ਸਿੱਖਾਂ ਦੀ ਹੈਗੀ ਸੀਗੀ, ਫਿਰ ਅੰਨ੍ਹੇਵਾਹ ਗੋਲੀਆਂ ਚਲਾਉਣੀਆਂ, ਪਾਣੀ ਦੇ ਬੁਛਾੜਾਂ ਕਰਨੀਆਂ, ਕਿਉਂ ਤੁਹਾਨੂੰ ਇਹ ਸਾਰਾ ਕੁਝ ਝੱਲਣਾ ਪਿਆ? ਕਿਉਂ ਇਨਸਾਫ ਕਿਉਂ ਨਹੀਂ ਦਿੱਤਾ ਜਾਂਦਾ?
ਜਿਹੜਾ ਸੁਖਬੀਰ ਬਾਦਲ ਤੇ ਪ੍ਰਕਾਸ਼ ਬਾਦਲ ਸੀ, ਇਹ ਸਿੱਖ ਕੌਮ ਨਾਲ ਕਦੇ ਨਹੀਂ ਖੜੇ।
ਜੀ।
ਪਹਿਰਾਵਾ ਸਿੱਖਾਂ ਵਾਲਾ ਸੀ ਇਹਨਾਂ ਦਾ, ਪਰ ਇਹ ਸੈਂਟਰ ਦੇ ਦਿੱਲੀ ਦੇ ਦਲਾਲ ਬਣ ਕੇ ਰਹੇ। ਇਹਨਾਂ ਨੇ ਪੰਥ ਦਾ ਜਿੰਨਾ ਨੁਕਸਾਨ ਕੀਤਾ, ਇਹਨਾਂ ਤਾਂ ਮੁਗਲ ਰਾਜ ਵੇਲੇ ਵੀ ਨਹੀਂ ਹੋਇਆ, ਅੰਗਰੇਜ਼ਾਂ ਦੀ ਸਰਕਾਰ ਵੇਲੇ ਵੀ ਨਹੀਂ ਹੋਇਆ। ਸਾਡੇ ਸਿਧਾਂਤ ਢਾਹ ਦਿੱਤੇ, ਸਾਡਾ ਛੱਡਿਆ ਹੀ ਇਹਨਾਂ ਨੇ ਕੱਖ ਨਹੀਂ। ਇਹਨਾਂ ਨੇ ਜਿਹੜੀ ਮਰਜ਼ਾਦਾ ਸੀ ਤਹਿਸ ਨਹਿਸ ਕਰਤੀ। ਅਕਾਲ ਤਖਤ ਦੇ ਉੱਤੋਂ ਬਿਨਾਂ ਸੱਦੇ ਤੋਂ ਮਾਫੀ ਦਿੱਤੀ ਜਾ ਸਕਦੀ ਹੈ? ਜਿੰਨਾ ਚਿਰ ਦੋਸ਼ੀ ਕਟਹਿਰੇ 'ਚ ਜੱਜ ਦੇ ਕੋਲੇ ਆ ਕੇ ਖੜਾ ਨਹੀਂ ਹੁੰਦਾ, ਓਨਾ ਚਿਰ ਕਿਵੇਂ ਉਹਨੂੰ ਮਾਫੀ ਦਿੱਤੀ ਜਾ ਸਕਦੀ ਹੈ? ਇਹਨਾਂ ਨੇ ਤਾਂ ਮਲੀਆ ਮੇਟ ਕਰ ਦਿੱਤਾ, ਤਾਂ ਹੀ ਅੱਜ ਦੜ ਦੜਾਉਂਦੇ ਫਿਰਦੇ ਐ ਦੋਸ਼ੀ ਜਿਹੜੇ ਸਾਹਮਣੇ ਫਿਰਦੇ ਐ। ਤੇ ਪਰ ਕੌਮ ਗੁਲਾਮ ਕਰਕੇ ਸਾਨੂੰ ਇਹ ਭੁਗਤਣਾ ਪੈ ਰਿਹਾ। ਪਰ ਇਹਨਾਂ ਨੇ ਠੀਕ ਹੈ, ਲੋਕਾਂ ਨੂੰ ਪਤਾ ਜ਼ਰੂਰ ਲੱਗ ਗਿਆ ਵੀ ਇਹਨਾਂ ਨੇ ਸਾਰਾ ਕੁਝ ਕੀਤਾ ਸੀ, ਮਾਫੀਨਾਮਾ ਦਿੱਤਾ ਸੀ, ਮਾਫੀ ਦਿੱਤੀ ਸੀ ਤੇ ਜਾਂ ਗੋਲੀ ਚਲਾਈ ਸੀ ਤੇ ਇਹਨਾਂ ਦਾ ਕੱਖ ਨਹੀਂ ਰਿਹਾ। ਸੁਖਬੀਰ ਬਾਦਲ ਕਹਿੰਦਾ ਸੀ ਮੈਂ ਪੱਚੀ ਸਾਲ ਰਾਜ ਕਰੂੰਗਾ। ਅਸੀਂ ਉਦੋਂ ਹੀ ਕਿਹਾ ਸੀ ਇਹਨੂੰ ਸਰਬੱਤ ਖਾਲਸੇ ਸਮੇਂ ਵੀ ਭਾਈ ਤੈਨੂੰ ਪੱਚੀ ਦਿਨ ਨਹੀਂ ਕਰਨ ਦਿੰਦੇ, ਕਿਉਂਕਿ ਤੂੰ ਮੱਥਾ ਗੁਰੂ ਨਾਲ ਲਾਇਆ। ਪਹਿਲਾਂ ਵੀ ਅਬਦਾਲੀ ਵਰਗੇ, ਜ਼ਕਰੀਆ ਖਾਨ ਵਰਗੇ, ਜਈਆ ਖਾਨ ਵਰਗੇ, ਔਰੰਗਜ਼ੇਬ ਵਰਗੇ, ਇੰਦਰਾ ਗਾਂਧੀ ਵਰਗਿਆਂ ਨੇ, ਮੱਸਾ ਰੰਗੜ ਵਰਗਿਆਂ ਨੇ, ਜਹਾਨ ਖਾਨ ਵਰਗਿਆਂ ਨੇ ਲਾਇਆ ਸੀ, ਉਹਨਾਂ ਦਾ ਕੁਝ ਬਚਿਆ ਨਹੀਂ ਸੀ। ਪਰ ਇਹਦਾ ਸਿਆਸੀ ਤੌਰ ਤੇ ਜਿਹੜਾ ਬਹੁਤ ਨੁਕਸਾਨ ਹੋ ਚੁੱਕਾ ਹੈ ਤੇ ਕੁਦਰਤ ਦੀ ਮਾਰ ਹੈ ਜਿਹੜੀ ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਉਸ ਪ੍ਰਮਾਤਮਾ ਨੇ ਦੇਣੀ ਹੈ, ਕਿਉਂਕਿ ਗੁਨਾਹ ਬਹੁਤ ਵੱਡੇ ਇਹਨਾਂ ਨੇ ਕੀਤੇ ਹੈ।
ਹੂੰ ਹੂੰ
ਤੇ ਲੋਕ ਆ ਜਿਹੜੇ ਉਹ ਜੱਦੋ ਜਹਿਦ ਆ, ਅਸੀਂ ਸਾਰੀਆਂ ਜਥੇਬੰਦੀਆਂ ਜਿੰਨੀਆਂ ਪੰਥਕ ਧਿਰਾਂ ਅਸੀਂ ਸਾਰੇ ਅਸੀਂ ਰਲ ਮਿਲ ਕੇ ਸੰਘਰਸ਼ ਪਹਿਲਾਂ ਵੀ ਕੀਤਾ ਹੈ, ਇਹ ਤੋਂ ਗਾਂਹ ਵੀ ਕਰਾਂਗੇ।
ਖਾਲਸਾ ਜੀ, ਸਵਾਲ ਹੈ ਵੀ ਸੁਖਬੀਰ ਬਾਦਲ ਦੇ ਪਿਤਾ ਜਿਹੜੇ ਪ੍ਰਕਾਸ਼ ਸਿੰਘ ਬਾਦਲ, ਜਿਹੜੇ ਅੱਜ ਕੱਲ੍ਹ ਕੇ ਚੜ੍ਹਾਈ ਕਰਕੇ ਉੱਪਰ ਚਲੇ ਗਏ ਹੈਗੇ ਨੇ, ਉਹ ਕਿ ਗੱਲ ਕਹਿੰਦੇ ਹੁੰਦੇ ਵੀ ਸਾਡਾ ਅਸੀਂ ਰਾਜ ਨਹੀਂ ਕਰਦੇ, ਅਸੀਂ ਪੰਜਾਬ ਤੇ ਸਿੱਖਾਂ ਤੇ ਸੇਵਾ ਕਰਦੇ ਹਾਂ।
ਸੇਵਾ ਤਾਂ ਇਹਨਾਂ ਨੇ ਦਸ ਸਾਲ ਸਰਕਾਰ ਰਹੀ ਹੈ ਜਿਹੜੀ ਕੀਤੀ ਹੈ, ਪੰਜਾਬ ਦੇ ਲੋਕਾਂ ਨੂੰ ਪਤਾ ਹੈ ਵੀ ਅੱਜ ਨੌਜਵਾਨੀ ਵੇਖ ਲਓ ਕਿਵੇਂ ਚਿੱਟੇ ਦੀ ਦਲਦਲ ਦੇ ਵਿੱਚ ਧੱਸ ਚੁੱਕੀ ਹੈ, ਕੁਛ ਨੌਜਵਾਨੀ ਬਾਹਰ ਨੂੰ ਜਾ ਵੜੀ ਹੈ।
ਜੀ
ਕੋਈ ਇਹਨਾਂ ਨੇ ਪੰਜਾਬ ਦੇ ਵਿੱਚ ਵਿਕਾਸ ਨਹੀਂ ਕੀਤਾ, ਕੋਈ ਇਹਨਾਂ ਨੇ ਨੌਜਵਾਨੀ ਲਈ ਕੋਈ ਉਪਰਾਲੇ ਨਹੀਂ ਕੀਤੇ ਤੇ ਕਿੰਨਾ ਲੁੱਟ ਖੋਹ, ਅਪਰਾਧਿਕ ਮਾਮਲੇ ਕਿੰਨਾ ਕੁਛ ਵੱਧ ਚੁੱਕਾ ਹੈ। ਉਹ ਉਹ ਸੇਵਾ ਥੋੜ੍ਹੋਂ ਹੈ। ਸੇਵਾ ਤਾਂ ਪਹਿਲਾਂ ਜਿਹੜੇ akali dal ਦੇ ਜਿਹੜੇ ਸਹੀ ਹੁੰਦੇ ਸੀ ਪ੍ਰਧਾਨ, ਕਿਉਂਕਿ ਸ਼ਹੀਦਾਂ ਦੀ ਜਥੇਬੰਦੀ ਆ, akali dal ਨਹੀਂ ਮਾੜਾ, ਸ਼੍ਰੋਮਣੀ ਕਮੇਟੀ ਨਹੀਂ ਮਾੜੀ, ਇਹਨਾਂ ਦੇ ਜਿਹੜੇ ਮੌਜੂਦਾ ਹੈ ਜਿਹੜੇ ਬਾਦਲ ਦੇ ਲਿਫਾਫੇ ਚੋਂ ਨਿਕਲਦੇ ਆ ਉਹ ਮਾੜੇ ਹੈ।
ਜੀ ਹੂੰ ਜੀ
ਇਹ ਸੱਚੀ ਸੁੱਚੀ ਜਿਹੜੀ ਇਹਦੀ ਸੇਵਾ ਕਰਦੇ ਆ ਉਹ ਹੁੰਦੀ ਹੈ ਸੇਵਾ, ਕਿਉਂਕਿ ਸੇਵਾ ਜਿਹੜੇ ਪਹਿਲਾਂ ਜਿਹੜੇ ਰਹੇ ਆ ਜਥੇਦਾਰ ਰਹੇ ਆ ਜਾਂ ਪ੍ਰਧਾਨ ਰਹੇ ਆ ਉਹਨਾਂ ਨੇ ਕੀਤੀ ਹੈ, ਪਰ ਇਹਨਾਂ ਨੇ ਨਹੀਂ ਕੀਤੀ। ਇਹਨਾਂ ਨੇ ਤਾਂ ਪੰਜਾਬ ਨੂੰ ਤਬਾਹ ਕਰਕੇ ਰੱਖ ਦਿੱਤਾ ਸੁਖਬੀਰ ਬਾਦਲ ਨੇ ਤਾਂ। ਪਰ ਭਗਵੰਤ ਮਾਨ ਹੋਣਾ ਜਿਹੜਾ ਉਹ ਫੜਦਾ ਕਿਉਂ ਨਹੀਂ?
ਹੂੰ
ਉਮਰਾ ਨੰਗਲ ਨੂੰ ਫੜੇ, ਸੁਮੇਧ ਸੈਣੀ ਨੂੰ ਫੜ ਲਏ, ਜਿਹੜਾ ਪ੍ਰਦੀਪ ਕਲੇਰ ਆ ਹੁਣ ਉਹ ਡਿਬੇਟ ਕਰ ਰਿਹਾ ਚੈਨਲ ਦੇ ਉੱਤੇ, ਦੋਸ਼ੀ ਬੰਦਾ ਬੈਠ ਕੇ ਉਹ ਡਿਬੇਟ ਦੇ ਵਿੱਚ ਬੈਠ ਰਿਹਾ ਤੇ ਕੀ ਇਹਨਾਂ ਨੂੰ ਦਿਸ ਨਹੀਂ ਰਿਹਾ?
ਜੀ
ਉਹ ਭਗੌੜਾ ਇੱਥੋਂ ਫਰੀਦਕੋਟ ਅਦਾਲਤ ਦਾ ਭਗੌੜਾ ਲਾਨਿਆ ਵੀ ਹੈ ਤੇ ਭਗੌੜਾ ਬੰਦਾ ਡਿਬੇਟਾਂ ਕਰ ਰਿਹਾ ਤੇ ਉਹਨਾਂ ਨੂੰ ਫੜਿਆ ਨਹੀਂ ਗਿਆ, ਤੇ ਇਹ ਫੜਨਾ ਕੀ ਨਹੀਂ ਇਹ?
ਹੂੰ ਭਾਈ ਸਾਹਿਬ, ਸਵਾਲ ਹੈ ਸੁਖਬੀਰ ਬਾਦਲ ਇੱਕ ਗੱਲ ਕਹਿੰਦੇ ਸੀ ਵੀ ਜਿੰਨੀਆਂ ਵੀ ਸਿੱਟਾਂ ਬਣੀਆਂ ਨੇ, ਦਸ ਬਣੀਆਂ ਜਾਂ ਪੰਦਰਾਂ ਬਣੀਆਂ ਨੇ, ਇੱਕੋ ਹੀ ਗੱਲ ਕਹਿੰਦੇ ਵੀ ਸਿੱਟਾਂ ਦੇ ਵਿੱਚ ਸਾਡਾ ਬਿਲਕੁਲ ਨਾਮ ਹੀ ਨਹੀਂ ਆਇਆ, ਅਸੀਂ ਬਿਲਕੁਲ ਸੇਫ ਹਾਂ।
ਨਾ ਜਸਟਿਸ ਰਣਜੀਤ ਸਿੰਘ ਵਾਲੀ ਰਿਪੋਰਟ ਦੇ ਵਿੱਚ ਕਿੰਨਾ ਟਾਈਮ ਇਹਨੇ ਗੱਲ ਕੀਤੀ ਹੈ ਉਹ ਸਾਰਾ ਆਇਆ ਪਿਆ ਵਿੱਚ, ਆਇਆ ਕਿਉਂ ਨਹੀਂ?
ਹੂੰ
ਇੱਥੇ ਉਮਰਾ ਨੰਗਲ ਅਸੀਂ ਇੱਥੇ ਬੈਠੇ ਸੀ, ਉਮਰਾ ਨੰਗਲ ਦੇ ਕੰਨ ਨਾਲੋਂ ਫੋਨ ਨਹੀਂ ਲਿਆ, ਇੱਧਰ ਜਾਂਦਾ ਕਿਤੇ ਇੱਧਰ ਜਾਂਦਾ ਕਿਤੇ ਉੱਧਰ ਜਾਂਦਾ ਸੀ, ਸਾਰਾ ਉਹ ਲੋਕਾਂ ਨੇ ਤਾਂ ਵੇਖਿਆ ਉਹ ਕਿਹਦੇ ਨਾਲ ਗੱਲ ਕਰਦਾ ਸੀ।
ਜੀ ਜੀ
ਸੁਮੇਧ ਸੈਣੀ ਨਾਲ ਵੀ ਗੱਲ ਹੋਈ ਹੈ ਤੇ ਉਹਦੀ ਸੁਖਬੀਰ ਪ੍ਰਕਾਸ਼ ਬਾਦਲ ਨਾਲ ਵੀ ਹੋਈ ਹੈ ਗੱਲ, ਸਾਰਾ ਇੱਥੋਂ ਦਾ ਦੱਸਿਆ ਉਹਨੇ, ਤੇਰਾਂ ਨੂੰ ਵੀ ਦੱਸਿਆ, ਚੌਦਾਂ ਨੂੰ ਵੀ ਦੱਸਿਆ ਵੀ ਆਹ ਹਾਲਾਤ ਹੈ ਇੱਥੇ ਆਹ, ਪਰ ਸ਼ਾਂਤਮਈ ਹਾਲਾਤ ਸੀ।
ਜੀ
ਸਾਰੇ ਕੈਮਰਿਆਂ ਦੇ ਵਿੱਚ ਸਿੱਖ ਸੰਗਤ ਸ਼ਾਂਤਮਈ ਬੈਠੀ ਹੈ। ਇਹਨਾਂ ਨੇ ਜਾਣ ਬੁੱਝ ਕੇ ਗੋਲੀ ਜਿਹੜੀ ਉਹ ਉਸ ਸਮੇਂ ਇਹਨਾਂ ਨੇ ਚਲਾਈ ਸੀ।
ਭਾਈ ਸਾਹਿਬ, ਬਾਗੀ ਧੜਾ ਇਹ ਗੱਲ ਕਹਿੰਦਾ, ਚੀਕਾਂ ਮਾਰ ਕੇ ਅੱਜ ਕੱਲ੍ਹ ਇਹ ਗੱਲ ਕਹਿੰਦਾ ਵੀ ਸੁਖਬੀਰ ਬਾਦਲ ਤੇ ਬਾਦਲ ਪਰਿਵਾਰ ਬਿਲਕੁਲ ਗੁਨਾਹਗਾਰ ਵੱਡੇ ਹੈਗੇ ਨੇ, ਇਹਨਾਂ ਕਾਰਨ ਸਭ ਕੁਝ ਹੋਇਆ ਹੈ, ਲੇਕਿਨ ਪਹਿਲਾਂ ਕਿਉਂ ਨਹੀਂ ਬੋਲੇ?
ਉਦੋਂ ਸਾਡੇ ਉਲਟ ਬੋਲਦੇ ਹੁੰਦੇ ਸੀ ਸਾਰੇ, ਇਹ ਮਲੂਕੇ ਵਰਗੇ, ਚੰਦੂ ਮਾਜਰੇ ਵਰਗੇ, ਬੀਬੀ ਜੰਗੀਰ ਕੌਰ ਆ, ਕਿਉਂਕਿ ਉਦੋਂ ਵਿੱਚ ਅਹੁਦੇਦਾਰ ਸੀ, ਉਦੋਂ ਮੰਤਰੀ ਸੀ।
ਜੀ
ਪਰ ਅਸੀਂ ਤਾਂ ਫੇਰ ਵੀ ਆਨੇ ਆ ਵੀ ਦੇਰ ਆਏ ਦਰੁਸਤ ਆਏ। ਜੇ ਇਹਨਾਂ ਨੂੰ ਹੁਣ ਮੱਤ ਆ ਗਈ ਤੇ ਹੁਣ ਹੀ ਪਾਸੇ ਹਟ ਕੇ ਤੇ ਪੰਥ ਕੌਮ ਦੀ ਗੱਲ ਕਰ ਲੈਣਾ। ਤੇ ਆ ਜਿਹੜੇ ਚਾਲੀ ਚਾਲੀ ਸਾਲ ਹੋ ਗਏ ਜਿਨ੍ਹਾਂ ਨੂੰ ਕਰਦੇ ਫਿਰਦਿਆਂ ਨੂੰ, ਸਰਦਾਰ ਸਿਮਰਜੀਤ ਸਿੰਘ ਮਾਨ ਵਰਗਿਆਂ ਨੂੰ, ਤੇ ਇਹਨਾਂ ਦੇ ਨਾਲ ਖੜ ਕੇ ਤੇ ਇਹਨੂੰ ਸਬਕ ਸਿਖਾ ਦੇਣ ਸੁਖਬੀਰ ਬਾਦਲ ਨੂੰ, ਤਾਂ ਕਿ ਦੁਨੀਆ ਨੂੰ ਪਤਾ ਲੱਗ ਜਾਵੇ।
ਜੀ ਜੀ ਜੀ
ਹੁਣ ਜਿਹੜਾ ਆ ਚੋਣਾਂ ਲੰਘੀਆਂ ਐਮਪੀ ਦੀਆਂ, ਇਹਦੇ ਵਿੱਚ ਜਿਵੇਂ ਇਹਨਾਂ ਨੂੰ ਸਿਧਾਂਤਕ ਬੰਦਿਆਂ ਨੂੰ ਤਾਂ ਉੱਪਰ ਕਰ ਦਿੱਤਾ, ਜਿਹੜੇ ਸਿਧਾਂਤ ਤੋਂ ਗਿਰ ਚੁੱਕੇ ਸੀ ਤੇ ਉਹਨਾਂ ਨੂੰ ਇੱਕ ਸੀਟ ਤੇ ਸੀਮਤ ਰਹਿਣਾ ਪਿਆ।
ਜੀ
ਇੱਥੋਂ ਹੀ ਸਮਝ ਲਓ ਵੀ ਪੰਥ ਆ ਜਿਹੜਾ ਉਹ ਵੱਡਾ ਹੈ, ਗੁਰੂ ਜਿਹੜਾ ਉਹ ਵੱਡਾ ਹੈ, ਸਮਰੱਥ ਹੈ ਗੁਰੂ ਜਿਹੜਾ, ਤੇ ਉਹਨੇ ਲੋਕਾਂ ਦੇ ਵਿੱਚ ਜਿਹੜਾ ਸਾਰਾ ਕੁਝ ਦੱਸ ਦਿੱਤਾ ਵੀ ਇਹਨਾਂ ਨੇ ਪੰਥ ਦੇ ਨਾਲ ਮੱਥਾ ਲਾਇਆ ਸੀ, ਇਹਨਾਂ ਨੂੰ ਜ਼ੀਰੋ ਕਰ ਦਿੱਤਾ ਤੇ ਕੋਈ ਇਹਨਾਂ ਕੋਲੇ ਐਮਐਲਏ ਨਹੀਂ। ਇਹ ਹਾਲਾਤ ਕਦੇ akali dal ਦੇ ਬਣੇ ਨਹੀਂ ਸੀ, ਪਰ ਬਾਦਲ ਪਰਿਵਾਰ ਕਰਕੇ ਇਹ ਹਾਲਾਤ ਆ ਜਿਹੜੇ ਇਹਨਾਂ ਦੀ ਪਾਰਟੀ ਦੇ ਬਣੇ ਆ। ਅਸੀਂ ਜਿਹੜੇ ਵਿੱਚ ਬੈਠੇ ਆ ਹੋਰ ਵੀ ਕਹਿੰਦੇ ਆ ਵੀ ਹਜੇ ਵੀ ਮੌਕਾ ਹੈ, ਪੰਥ ਦੀ ਗੱਲ ਕਰ ਲਓ, ਸਿਧਾਂਤਾਂ ਦੀ ਗੱਲ ਕਰ ਲਓ, ਗੁਰੂ ਦਾ ਭੈ ਮੰਨ ਲਓ, ਤੇ ਨਹੀਂ ਗੁਰੂ ਨੇ ਤੁਹਾਨੂੰ ਵੀ ਬਖਸ਼ਣਾ ਨਹੀਂ।
ਭਾਈ ਸਾਹਿਬ, ਗਿਆਨੀ ਰਘਬੀਰ ਸਿੰਘ ਨੇ ਤਨਖਾਹੀਆ ਕਰਾਰ ਦਿੱਤਾ ਸੀ ਸੁਖਬੀਰ ਬਾਦਲ ਨੂੰ, ਲੇਕਿਨ ਕੱਲ ਅਚਾਨਕ ਹੀ ਅਚਨਚੇਤ ਅਕਾਲ ਤਖਤ ਸਾਹਿਬ ਤੇ ਜਾ ਕੇ ਪਹੁੰਚ ਗਏ ਨੇ ਸਾਰਾ ਕੋਈ ਲਸ਼ਕਰ ਵਗੈਰਾ ਲੈ ਕੇ। ਤੁਹਾਨੂੰ ਕੀ ਲੱਗਦਾ ਵੀ ਇਹਨਾਂ ਨੂੰ ਕੋਈ ਸਜ਼ਾ ਦਿੱਤੀ ਜਾਵੇਗੀ ਜਾਂ ਸਾਰਾ ਕੁਝ ਰਫਾ ਦਫਾ ਹੋ ਜਾਏਗਾ?
ਅਸੀਂ ਤਾਂ ਇਹਨਾਂ ਨੂੰ ਜਥੇਦਾਰ ਮੰਨਦੇ ਹੀ ਨਹੀਂ, ਕਿਉਂਕਿ ਜਥੇਦਾਰ ਲਾਉਣਾ ਕਰਨਾ ਵਿਧਾਨ ਹੁੰਦਾ, ਇੱਕ ਵਿਧੀ ਵਿਧਾਨ ਹੈ, ਅਕਾਲ ਤਖਤ ਦੀ ਮਰਜ਼ਾਦਾ ਹੈ।
ਜੀ ਜੀ
ਇਹ ਨਾ ਤਾਂ ਵੋਟਾਂ ਨਾਲ ਬਣਦਾ ਹੈ, ਨਾ ਚਾਰ ਬੰਦੇ ਇਕੱਠੇ ਹੋ ਕੇ ਇਹਨੂੰ ਬਣਾ ਸਕਦੇ ਆ।
ਜੀ
ਇਹਦਾ ਵਿਧੀ ਵਿਧਾਨ ਹੁੰਦਾ ਹੈ ਸਰਬੱਤ ਖਾਲਸਾ।
ਜੀ
ਪੰਥਕ ਸ਼ਖਸੀਅਤਾਂ, ਸੰਪਰਦਾਵਾਂ, ਬੁੱਧੀਜੀਵੀ, ਗਿਆਨੀ, ਵਿਦਵਾਨ ਉਹ ਇਕੱਠੇ ਹੋ ਕੇ ਉਹਦੀ ਚੋਣ ਕਰਦੇ ਆ। ਉਹ ਨਿਰਲੇਪ ਹੁੰਦਾ, ਆਜ਼ਾਦ ਹੁੰਦਾ, ਉਹ ਫੈਸਲੇ ਲੈ ਸਕਦਾ।
ਹੂੰ ਜੀ
ਜਿਵੇਂ ਮਹਾਰਾਜਾ ਰਣਜੀਤ ਸਿੰਘ ਨੂੰ ਸਜ਼ਾ ਲਾਈ ਸੀ, ਉਹਨੇ ਗੁਨਾਹ ਕੀਤੇ ਸੀ, ਤੇ ਇਸੇ ਤਰ੍ਹਾਂ ਜਿਹੜੇ ਇਹ ਜਥੇਦਾਰ ਆ ਇਹ ਤਾਂ ਲਿਫਾਫਿਆਂ ਦੇ ਵਿੱਚੋਂ ਨਿਕਲਦੇ ਆ, ਬਾਦਲ ਦੇ ਬਣਾਏ ਹੋਏ ਆ, ਇਹਨਾਂ ਤੋਂ ਸਾਨੂੰ ਆਸ ਨਹੀਂ।
ਜੀ ਹੂੰ
ਠੀਕ ਆ, ਕਹਿ ਸਕਦੇ ਆ, ਅਸੀਂ ਬੋਲ ਸਕਦੇ ਆ, ਪਰ ਜਿੱਦੇ ਪਹਿਲੀ ਗੱਲ ਤਾਂ ਉਹ ਉਹਨੂੰ ਤਲਬ ਕਰਨ, ਤਲਬ ਕਰਕੇ ਉੱਥੇ ਖਿਲਾਰਨ, ਗਲ ਦੇ ਵਿੱਚ ਇਹਦੇ ਫੱਟੀ ਪਾਉਣ ਸੁਖਬੀਰ ਬਾਦਲ ਦੇ, ਜਿਵੇਂ ਬੂਟਾ ਸਿੰਘ ਦੇ ਪਾਈ ਸੀ, ਗਿਆਨੀ ਜੈਲ ਸਿੰਘ ਵਰਗਿਆਂ ਦੇ, ਤੇ ਉਸ ਸਮੇਂ ਇਹਨਾਂ ਨੂੰ ਖਿਲਾਰ ਕੇ ਉੱਥੇ ਲੋਕਾਂ ਨੂੰ ਪਤਾ ਲੱਗੇ, ਇਹਨੂੰ ਦਸ ਦਿਨ ਅਕਾਲ ਤਖਤ ਤੇ ਖਿਲਾਰ ਦੇਣਾ, ਉਹਦੇ ਉੱਤੇ ਲਿਖ ਦੇਣਾ ਮੈਂ ਸੁਖਬੀਰ ਬਾਦਲ, ਮੈਂ ਪੰਥ ਦਾ ਗੁਨਾਹਗਾਰ, ਮੈਂ ਕੁਝ ਕਰ ਨਹੀਂ ਸਕਿਆ, ਗੁਰੂ ਦੇ ਆਸੇ ਮੁਤਾਬਕ, ਤੇ ਮੈਂ ਗੁਨਾਹਗਾਰ ਹਾਂ ਤੇ ਮੈਨੂੰ ਪੰਥ ਮਾਫ ਕਰੇ।
ਹੂੰ ਜੀ ਜੀ।
ਉਹ ਖੱਟੀ ਲਿਖ ਲੈਣਾ ਤੇ ਫੇਰ ਕੁਛ ਨਾ ਕੁਛ ਅਸੀਂ ਕਹਿ ਦਿਆਂਗੇ ਵੀ ਠੀਕ ਹੈ। ਤੇ ਪਰ ਇਹ ਕੁਝ ਤਾਂ ਹੋਇਆ ਹੀ ਨਹੀਂ। ਉਹਨਾਂ ਨੇ ਤਨਖਾਹੀਆ ਕਰਾਰ ਦਿੱਤਾ ਤੇ ਗੁਪਤ ਮੀਟਿੰਗਾਂ ਚੰਡੀਗੜ੍ਹ ਜਿਵੇਂ ਪਹਿਲਾਂ ਚੱਲੀਆਂ ਸੀ ਇਹਨਾਂ ਦੀਆਂ ਮਾਫੀ ਵੇਲੇ, ਉਵੇਂ ਉੱਥੇ ਰਘਬੀਰ ਸਿੰਘ ਦੇ ਕੋਲੇ ਜਾ ਕੇ ਇਹਨਾਂ ਦਾ ਫੈਸਲਾ ਪਹਿਲਾਂ ਹੀ ਤੈਅ ਹੋਇਆ ਵੀ ਇਹ ਭਾਈ ਤੂੰ ਪ੍ਰਧਾਨਗੀ ਤੋਂ ਕਾਰਜਕਾਰੀ ਬਣਾ ਦੀ, ਕਾਰਜਕਾਰੀ ਤਾਂ ਬਣ ਹੀ ਨਹੀਂ ਸਕਦਾ ਭੁੰਦੜ, ਕਿਉਂਕਿ ਇਹ ਕਿਹੜਾ ਕੋਈ ਜੇਲ੍ਹ 'ਚ ਗਿਆ ਸੁਖਬੀਰ ਬਾਦਲ, ਕਿਹੜਾ ਕੋਈ ਇਹ ਵਿਦੇਸ਼ ਗਿਆ।
ਜੀ। ਜੀ। ਹੂੰ
ਕਾਰਜਕਾਰੀ ਇਹ ਤਾਂ ਪਾਰਟੀ ਦਾ ਰੂਲ ਹੀ ਨਹੀਂ।
ਬਿਲਕੁਲ।
ਇਹ ਅਸਤੀਫਾ ਦੇਵੇ, ਅਸਤੀਫਾ ਦੇ ਕੇ ਨਿਮਾਣੇ ਸਿੱਖ ਵਜੋਂ ਉੱਥੇ ਜਾਵੇ ਤੇ ਫੇਰ ਤਾਂ ਕੋਈ ਵਿਧੀ ਵਿਧਾਨ ਮੰਨਿਆ ਜਾ ਸਕਦਾ ਹੈ।
ਹੂੰ
ਪਰ ਜਿਹੜਾ ਕੱਲ ਜਾ ਕੇ ਤੁਰਤ ਪੈਰ ਇੰਨੇ ਮੰਤਰੀਆਂ ਨੇ ਉਹ ਛੇਤੀ ਤੋਂ ਛੇਤੀ ਕਿੱਥੇ ਲਿਖ ਲਿਆ ਉਹ ਸਪਸ਼ਟੀਕਰਨ।
ਹੂੰ
ਕੱਲ ਤਾਂ ਉਹਨਾਂ ਨੇ ਤਨਖਾਹੀਆ ਕਰਾਰ ਦਿੱਤਾ, ਅੱਜ ਜਾ ਕੇ ਉੱਥੇ ਦੋ ਦਾ ਜਾ ਕੇ ਸਪਸ਼ਟੀਕਰਨ ਦੇ। ਇਹ ਸਾਰੀ ਚੋਰ ਕੁੱਤੀ ਜਿਹੜੇ ਆ ਸਾਰੇ ਰਲੇ ਹੋਏ ਆ।
ਹੂੰ
ਇਹ ਸਾਰਾ ਕੋਈ ਵਿਧੀ ਵਿਧਾਨ ਨਹੀਂ, ਸਾਰਾ ਇਹ ਲੋਕਾਂ ਦੇ ਅੱਖਾਂ ਦੇ ਵਿੱਚ ਘੱਟਾ ਪਾਇਆ ਜਾ ਰਿਹਾ। ਅਕਾਲ ਤਖਤ ਦੇ ਸਿਧਾਂਤ ਦੀ ਧੱਜੀਆਂ ਉਡਾਈਆਂ ਜਾ ਰਹੀਆਂ ਤਖਤਾਂ ਦੇ ਜਥੇਦਾਰਾਂ ਵੱਲੋਂ।
ਜੀ ਜੀ। ਭਾਈ ਸਾਹਿਬ ਜੀ, ਦਰਸ਼ਕਾਂ ਨੂੰ ਇੱਕ ਵਾਰੀ ਦੱਸ ਦਿਓ ਵੀ ਅਸਲੀ ਜਿਹੜਾ ਸਿੱਖ ਨੂੰ ਸਜ਼ਾ ਦੇਣ ਦਾ, ਜਿਹੜਾ ਗੁਨਾਹਗਾਰ ਹੁੰਦਾ ਉਹਨੂੰ ਸਜ਼ਾ ਦੇਣ ਦਾ ਪ੍ਰੋਸੀਜਰ ਹੈ ਕੀ ਅਕਾਲ ਤਖਤ ਸਾਹਿਬ ਦਾ?
ਅਕਾਲ ਤਖਤ ਤੇ ਬੈਠ ਕੇ ਪੰਜ ਸਿੰਘ ਸਾਹਿਬਾਨ ਮੀਟਿੰਗ ਕਰਦੇ ਆ।
ਜੀ ਜੀ।
ਅਕਾਲ ਤਖਤ ਦੀ ਜਿਹੜੀ ਮਰਜ਼ਾਦਾ ਬਣੀ ਵੀ ਹੈ, ਭਾਵੇਂ ਕਿ ਖਰੜਾ ਬਣਿਆ ਸੀ ਉਸ ਸਮੇਂ ਕੁਛ ਵਿਦਵਾਨਾਂ ਦੀ ਕੋਈ, ਕਿਉਂਕਿ ਲੰਬੀ ਚੱਲਦੀ ਹੁੰਦੀ ਮੀਟਿੰਗ, ਉਹਦੇ ਤੇ ਵੱਡਾ ਜਿਹੜਾ ਉਹ ਫੈਸਲਾ ਉਸ ਸਮੇਂ ਨਹੀਂ ਹੋਇਆ ਸੀ।
ਜੀ, ਹੂੰ ਜੀ।
ਜਿੰਨੀ ਵਿਧੀ ਵਿਧਾਨ ਬਣਿਆ ਉਹਦੇ ਮੁਤਾਬਕ ਅਕਾਲ ਤਖਤ ਦੇ ਜਿਹੜੀ ਸਿੱਖ ਰਹਿਤ ਮਰਜ਼ਾਦਾ ਉਹਦੇ ਵਿੱਚ ਜਿਹੜਾ ਕੁਛ ਲਿਖਿਆ ਹੈ ਉਸ ਮੁਤਾਬਕ ਉੱਥੇ ਅੱਜ ਤੱਕ ਕਿਸੇ ਨੂੰ ਸਜ਼ਾ ਨਹੀਂ ਦਿੱਤੀ ਗਈ।
ਜੀ।
ਹਾਲਾਂਕਿ ਅਕਾਲੀ ਫੂਲਾ ਸਿੰਘ ਤੋਂ ਬਗੈਰ ਉਸ ਤੋਂ ਬਾਅਦ ਜਾਂ ਸਿੰਘ ਸਾਹਿਬਾਨ ਗਿਆਨੀ ਰਣਜੀਤ ਸਿੰਘ ਨੇ ਸਿਧਾਂਤ ਦੀ ਪਾਲਣਾ ਕਰਨ ਦੀ ਕੋਸ਼ਿਸ਼ ਕੀਤੀ ਸੀ ਤੇ ਨਹੀਂ ਬਦੰਤੀ ਵਰਗੇ ਜਥੇਦਾਰ ਆਏ ਆ, ਗਿਆਨੀ ਗੁਰਬਚਨ ਸਿੰਘ ਵਰਗੇ ਆਏ ਆ, ਜਾਂ ਇਹ ਮਤਲਬ ਗਿਆਨੀ ਰਘਬੀਰ ਸਿੰਘ ਹੁਣ ਲਾਇਆ ਗਿਆ, ਇਹਨਾਂ ਨੇ ਉਸ ਵਿਧੀ ਵਿਧਾਨ ਦੀ ਪਾਲਣਾ ਨਹੀਂ ਕੀਤੀ, ਕਿਉਂਕਿ ਉੱਥੇ ਪੰਜ ਸਿੰਘ ਸਾਹਿਬਾਨ ਫੈਸਲਾ ਕਰਨ ਬੈਠ ਕੇ ਵੀ ਇਸ ਬੰਦੇ ਨੇ ਗੁਨਾਹ ਕੀਤਾ, ਉਹਨੂੰ ਸੰਮਣ ਜਾਂਦਾ, ਫਿਰ ਉੱਥੇ ਜਾ ਕੇ ਉਹ ਪੇਸ਼ ਹੁੰਦਾ ਹੈ, ਫਿਰ ਉਹਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਹੈ ਜਾਂ ਤਲਬ ਕੀਤਾ ਜਾਂਦਾ ਹੈ, ਸਪਸ਼ਟੀਕਰਨ ਲਿਆ ਜਾਂਦਾ, ਸਾਰਾ ਰੂਲ ਹੈ, ਵਿਧੀ ਵਿਧਾਨ ਹੈ ਸਾਰਾ।
ਜੀ, ਹੂੰ ਜੀ। ਹੂੰ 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 ਜੀ।
ਉਹ ਤਾਂ ਕੁਝ ਹੋਇਆ ਹੀ ਨਹੀਂ, ਇਹ ਤਾਂ ਜਾ ਕੇ ਦਰੜ ਦਰੜ ਕਰਦਾ ਜਾ ਕੇ ਮੁੜਿਆ ਆ। ਇਸੇ ਤਰ੍ਹਾਂ ਨਹੀਂ ਹੁੰਦਾ। ਉੱਥੇ ਨਿਮਾਣਾ ਸਿੱਖ ਕੱਲਾ ਜਾਵੇ ਜਾਂ ਦੋ ਚਾਰ ਬੰਦੇ ਲੈ ਕੇ ਉੱਥੇ ਬੈਠੇ ਪਾਠ ਕਰਨਾ ਹੁੰਦਾ ਹੈ, ਅਰਦਾਸ ਕਰਨੀ ਹੁੰਦੀ ਹੈ, ਉੱਥੇ ਬੈਠ ਕੇ ਸਾਰਾ ਕੁਝ। ਉਹ ਤਾਂ
ਇਹ ਤਾਂ ਪੂਰਾ ਪੁਲਿਸ ਬਲ, ਸੀਆਈਡੀ ਸਭ ਕੁਝ ਨਾਲ ਗਿਆ।
ਉਹ ਤਾਂ ਫਿਰ ਲੋਕਾਂ ਨੂੰ ਪਤਾ ਹੈ ਸਾਰਾ ਕੁਝ ਵੀ ਉਹ ਤੈਅ ਹੋਇਆ ਵੀ ਹੈ, ਅੰਦਰ ਬੈਠ ਕੇ ਸਾਰਾ ਹੋਇਆ ਵੀ ਹੈ, ਪਰ ਇਹ ਮਰਜ਼ਾਦਾ ਨਹੀਂ, ਗੁਰੂ ਦੀ ਮਰਜ਼ਾਦਾ ਨਹੀਂ।
ਸੋ ਦੋਸਤੋ, ਮੈਂ ਪਹੁੰਚਿਆ ਸੀਗਾ ਕੋਟਕਪੂਰੇ ਦੀ ਧਰਤੀ ਤੇ, ਜਿੱਥੇ ਚੌਂਕ ਦੇ ਵਿੱਚ, ਜਿੱਥੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਗੋਲੀਆਂ ਚੱਲੀਆਂ ਸੀਗਾ, ਸਿੱਖਾਂ ਨੂੰ ਸਿੱਖਾਂ ਨੂੰ ਜ਼ਖਮੀ ਕਰ ਦਿੱਤਾ ਸੀਗਾ, ਪਾਣੀ ਦੇ ਗੰਦੀਆਂ ਬੁਛਾਰਾਂ ਮਾਰੀਆਂ ਗਈਆਂ ਸੀਗੀਆਂ। ਸੋ ਬਹਿਬਲ ਕਲਾਂ ਦੇ ਵਿੱਚ ਦੋ ਜਿਹੜੇ ਸਿੰਘ ਸ਼ਹੀਦ ਹੋ ਚੁੱਕੇ ਸੀਗੇ। ਸੋ ਸਾਡੇ ਨਾਲ ਜਿਹਨਾਂ ਨੇ ਗੱਲਬਾਤ ਕੀਤੀ ਹੈ ਸੁਖਜਿੰਦਰ ਸਿੰਘ ਬਾਂਦਰ, ਜਿਹੜੇ ਕਿ ਬਰਗਾੜੀ ਮੋਰਚੇ ਦੇ ਵਿੱਚ ਲਗਾਤਾਰ ਉੱਥੇ ਇਹਨਾਂ ਨੇ ਸੇਵਾ ਕੀਤੀ ਹੈ। ਸੋ ਗੱਲਬਾਤ ਬੜੇ ਡੂੰਘੇ ਤਰੀਕੇ ਦੇ ਨਾਲ ਕੀਤੀ ਹੈ ਸੁਖਬੀਰ ਬਾਦਲ ਨੇ, ਕਿਸ ਤਰ੍ਹਾਂ ਵਧੀਕੀਆਂ ਕੀਤੀਆਂ ਨੇ ਸਿੱਖ ਕੌਮ ਦੇ ਨਾਲ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਕਮੈਂਟ ਦਿਓ। ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।